ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਡੇਰਾ ਬਾਬਾ ਸਿੱਧ ਸਮਾਧ ਕਮੇਟੀ ਅਤੇ ਸਮੂਹ ਨਗਰ ਨਿਵਾਸੀ ਪਿੰਡ ਹਰਦਿੱਤਪੁਰਾ ਵੱਲੋਂ 18ਵਾਂ ਵਿਸ਼ਾਲ ਭਗਵਤੀ ਜਾਗਰਣ ਕਰਵਾਇਆ ਗਿਆ, ਜਿਸ ਦੇ ਵਿੱਚ ਕਿ ਸਮੂਹ ਪਿੰਡ ਅਤੇ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਾਗਰਣ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਤੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਵਿਨਰਜੀਤ ਸਿੰਘ ਗੋਲਡੀ ਪਹੁੰਚੇ ਹਨ, ਉਹਨਾਂ ਦੇ ਨਾਲ ਜਿੱਥੇ ਯੂਥ ਦੇ ਕਾਸ਼ੀ ਅਤੇ ਉਹਨਾਂ ਦੇ ਨਾਲ ਪਿੰਡ ਵਾਸੀ ਖੜੇ ਨਜ਼ਰ ਆ ਰਹੇ ਹਨ, ਉੱਥੇ ਹੀ ਜਿੱਥੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਵੀ ਜੋਤੀ ਪ੍ਰਚੰਡ ਕੀਤੀ ਗਈ ਤੇ ਉਹਨਾਂ ਵੱਲੋਂ ਵੀ ਹਾਜ਼ਰੀ ਲਵਾਈ ਗਈ ਹੈ ਅਤੇ ਇਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਵਿਨਰਜੀਤ ਸਿੰਘ ਗੋਲਡੀ ਦਾ ਵੀ ਜਿੱਥੇ ਸਨਮਾਨ ਕੀਤਾ ਗਿਆ, ਉੱਥੇ ਹਲਕਾ ਵਿਧਾਇਕ ਨਰਿੰਦਰ ਕੌਰ ਦਾ ਵੀ ਭਰਾਜ ਕੀਤਾ ਗਿਆ। ਇਸ ਮੌਕੇ ਤਸਵੀਰਾਂ ਵੀ ਦੇਖ ਸਕਦੇ ਹੋ, ਸਿੱਧ ਬਾਬਾ ਜੋਗੀ ਸਮਾਧ ਦੇ ਵਿੱਚ ਮੱਥੇ ਟੇਕੇ ਜਾ ਰਹੇ ਹਨ ਅਤੇ ਇਸ ਮੌਕੇ ਤੇ ਸਮੂਹ ਕਮੇਟੀ ਵੀ ਨਜ਼ਰ ਆ ਰਹੀ ਹੈ। ਅਤੇ ਆਓ ਤੁਹਾਨੂੰ ਸੁਣਾਉਣੇ ਆ ਕੀ ਕਹਿੰਦੇ ਨਜ਼ਰ ਆਏ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਵਿਨਰਜੀਤ ਸਿੰਘ ਗੋਲਡੀ।
ਬਾਬੇ ਸਿੱਧ ਸਮਾਧੀ ਵਾਲੇ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਹਰੇਕ ਸਾਲ ਲਾਂਭਾ ਹੈ, ਐਤਕੀ ਤਾਂ ਮੈਂ ਤਾਰ ਕੇ ਆਉਂਗੀ, ਮੈਂ ਲਾਂਭਾ ਇੰਨੇ ਲਾਂਭੇ ਨੀ ਲੱਗਦੇ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਉਹ ਪਾਰਟੀ ਹੋ ਗਈ, ਹੁਣ ਵੀ ਲਾਂਭਾ ਹੋਊਗਾ ਫਿਰ।
ਹਾਂ, ਬਿਲਕੁਲ, ਆਪਣੇ ਲਈ ਹੁੰਦਾ।
ਜੇ ਆਪਣੇ ਲਈ ਚਾਹੀਦਾ ਜੀ ਖੜੇ।
ਹੋਰ ਠੀਕ ਹੋ?
ਸਰਵਾਰਥ ਸਾਧਿਕੇ ਸ਼ਰਣੇ ਤ੍ਰੰਬਕੇ ਗੌਰੀ ਗੌਰੀ ਨਾਰਾਇਣੀ ਨਮੋਸਤੁਤੇ। ਯਾ ਦੇਵੀ ਸਰਵਭੂਤੇਸ਼ੁ ਨਮਸਤਸਯੈ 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 ਨਮੋ ਨਮः। ਯਾ ਦੇਵੀ ਸਰਵਭੂਤੇਸ਼ੁ ਮਾਂ ਵਿਦਿਆ ਰੂਪੇਣ ਸੰਸਥਿਤਾ। ਜਵਾਲਾ ਰਾਣੀ ਮਾਈ ਜੀ ਦਾ ਬੋਲ ਸੱਚੇ, ਬੋਲ ਸੱਚੇ। ਜੈਕਾਰਾ ਏ ਸੁਨਹਿਰੀ ਨੇਤਰਾਂ ਵਾਲੀ ਮਾਈ ਦਾ ਬੋਲ ਸੱਚੇ, ਸੱਚੇ ਦਰਬਾਰ ਕੀ। ਇੱਕ ਜੈਕਾਰਾ ਮਾਈ ਕਾਲੀ ਪਟਿਆਲੇ ਵਾਲੀ ਵਾਸਤੇ ਜ਼ੋਰਦਾਰ ਲਗਾਣਾ ਹੈ। ਜੈਕਾਰਾ ਏ ਕਾਲੀ ਪਟਿਆਲੇ ਵਾਲੀ ਮਾਈ ਦਾ। ਸੱਚੇ ਦਰਬਾਰ ਕੀ। ਜੈਕਾਰਾ ਸਿੱਧੇ ਹੱਥ ਸਿਰ ਤੇ ਬਣਾਈ ਰੱਖਣਾ। ਅਗਰ ਹੋਰ ਕਿਸੇ ਭਗਤ ਨੇ ਮਾਂ ਦਰਬਾਰ ਤੇ ਮਾਂ ਦੀ ਪਹਿਲੀ ਅਰਦਾਸ ਕਰਵਾਣੀ ਹੈ, ਜੋਤੀ ਪ੍ਰਚੰਡ ਦੀ ਅਰਦਾਸ ਕਰਵਾਣੀ ਹੈ, ਅਰਦਾਸ ਕਰਵਾ ਸਕਦੇ ਹੋ ਜੀ। ਆਪਣਾ ਨਾਮ ਦੱਸ ਕੇ ਅਰਦਾਸ ਕਰਵਾ ਸਕਦੇ ਹੋ। ਬਾਕੀ ਮਹਾਰਾਣੀ ਸਭ ਦੇ ਨਾਮ ਜਾਣੀ ਜਾਣ ਹੈ। ਕਹਿ ਦੋ ਸੱਚੇ ਦਰਬਾਰ ਕੀ ਜੈ। ਬਾਬਾ ਸਿੱਧੂ ਜੀ ਦਾ ਬੋਲ ਸੱਚੇ ਦਰਬਾਰ ਕੀ ਜੈ। ਆਓ ਜੀ ਸਨਮਾਨਿਤ।
ਲਓ, ਜ਼ਿਆਦੀਆਂ ਗੱਲਾਂ ਨਾ ਕਰ।
ਸੁਭਾਗਾਂ ਵਾਲਾ ਨਗਰ ਹੈ ਔਰ ਮੈਂ ਆਪਣੇ ਆਪ ਨੂੰ ਬਹੁਤ ਹੀ ਸੁਭਾਗਾਂ ਵਾਲੀ, ਭਾਗਾਂ ਵਾਲੀ ਸਮਝਦੀ ਹਾਂ ਕਿ ਅੱਜ ਇਸ ਵਿਸ਼ਾਲ ਭਗਵਤੀ ਜਾਗਰਣ ਦੇ ਵਿੱਚ ਮੈਨੂੰ ਸ਼ਾਮਲ ਹੋਣ ਦਾ, ਭਗਵਾਨ ਭੋਲੇਨਾਥ ਦਾ ਆਸ਼ੀਰਵਾਦ ਲੈਣ ਦਾ ਮੌਕਾ ਮਿਲਿਆ। ਸੋ ਮੈਂ ਧੰਨਵਾਦ ਕਰਦੀ ਹਾਂ ਸਾਰੇ ਨਗਰ ਦਾ, ਡੇਰਾ ਬਾਬਾ ਸਿੱਧ ਸਮਾਧੀ ਜੀ, ਸਾਰੀ ਕਮੇਟੀ ਦਾ, ਜਿਨ੍ਹਾਂ ਨੇ ਬਹੁਤ ਵੱਡਾ ਇੱਕ ਨੇਕ ਉਪਰਾਲਾ ਕਰਦੇ ਹੋਏ, ਇੱਕ ਚੰਗਾ ਉਪਰਾਲਾ ਕਰਦੇ ਹੋਏ 18ਵਾਂ ਵਿਸ਼ਾਲ ਜਾਗਰਣ ਜੋ ਹਰ ਸਾਲ ਦੀ ਤਰ੍ਹਾਂ ਅੱਜ ਉਹ ਮਨਾਉਣਾ ਕੀਤਾ ਹੈ। ਸਾਰੇ ਦੂਰੋਂ ਨੇੜਿਓਂ ਚੱਲ ਕੇ ਸੰਗਤ ਪਹੁੰਚੀ ਹੈ। ਮੈਂ ਸਾਰੇ ਨਗਰ ਦਾ, ਪੰਚਾਇਤ ਦਾ, ਕਮੇਟੀ ਦਾ, ਪੰਡਤ ਜੀ ਦਾ, ਸਾਰਿਆਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇੰਨਾ ਮਾਣ ਦਿੱਤਾ, ਸਤਿਕਾਰ ਦਿੱਤਾ। ਪਰਮਾਤਮਾ ਭੋਲੇਨਾਥ ਕਿਰਪਾ ਕਰਨ, ਜੋ ਵੀ ਮਨੋਕਾਮਨਾਵਾਂ, ਭਾਵਨਾਵਾਂ ਲੈ ਕੇ ਤੁਸੀਂ ਨੇ ਭਗਵਾਨ ਦਾ ਓਟ ਆਸਰਾ ਲਿਆ, ਵਿਸ਼ਾਲ ਜਾਗਰਣ ਕਰਵਾਇਆ। ਪਰਮਾਤਮਾ ਤੁਹਾਡੀਆਂ ਸਾਰੀਆਂ ਮਨੋਕਾਮਨਾਵਾਂ, ਭਾਵਨਾਵਾਂ ਪੂਰੀਆਂ ਕਰਨ। ਜਿਨ੍ਹਾਂ ਨੇ ਵੀ ਤਨ ਕਰਕੇ, ਮਨ ਕਰਕੇ, ਧਨ ਕਰਕੇ ਸੇਵਾਵਾਂ ਨਿਭਾਈਆਂ ਨੇ, ਪਰਮਾਤਮਾ ਉਹਨਾਂ ਨੂੰ ਹੋਰ ਤਰੱਕੀਆਂ ਬਖਸ਼ਣ, ਤੰਦਰੁਸਤੀਆਂ ਬਖਸ਼ਣ। ਇਹੀ ਪਰਮਾਤਮਾ ਭੋਲੇਨਾਥ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਸਾਡਾ ਨਗਰ, ਸਾਡਾ ਇਲਾਕਾ ਹਮੇਸ਼ਾ ਤਰੱਕੀ ਕਰਦਾ ਰਹੇ। ਔਰ ਮੈਂ ਕਿਉਂਕਿ ਪਿਛਲੇ 2 ਦਫਾ ਮੇਰੇ ਤੋਂ ਆ ਨਹੀਂ ਹੋਇਆ, ਪਰ ਇਸ ਵਾਰ ਮੈਂ ਕਿਹਾ ਸੀ ਕਿ ਮੈਂ ਸਾਰੀ ਕਮੇਟੀ ਨੂੰ ਕਿ ਮੈਂ ਆਉਂਗੀ ਜ਼ਰੂਰ, ਤੇ ਮੇਰਾ ਲਾਂਭਾ ਕਿਉਂਕਿ ਇਸ ਇਲਾਕੇ ਨੇ ਮੈਨੂੰ ਧੀ ਬਣਾਇਆ ਤੇ ਧੀਆਂ ਲੰਬੇ ਲਾਂਭੇ ਕਦੇ ਰੱਖਦੀਆਂ ਨਹੀਂ ਹੁੰਦੀਆਂ। ਸੋ ਮੈਂ ਅੱਜ ਮੈਨੂੰ ਖੁਸ਼ੀ ਹੋਈ ਆ ਤੁਹਾਡੇ ਵਿਚਕਾਰ ਆ ਕੇ, ਔਰ ਆਪਣੇ ਨਗਰ ਦੇ ਜਿੱਥੇ ਕਿਤੇ ਵੀ ਮੇਰੀ ਡਿਊਟੀ ਲੱਗਦੀ ਆ, ਚਾਹੇ ਪੰਚਾਇਤ ਵੱਲੋਂ ਚਾਹੇ ਕਿਸੇ ਵੀ ਵਾਸੀ ਦੇ ਵੱਲੋਂ, ਮੈਂ ਹਮੇਸ਼ਾ ਆਪਣੀ ਡਿਊਟੀ, ਆਪਣਾ ਫਰਜ਼ ਨਿਭਾਉਂਦੀ ਹਾਂ। ਸੋ ਇੱਥੇ ਪਿਛਲੇ ਸਾਲ ਮੇਰੇ ਧਿਆਨ 'ਚ ਨਹੀਂ ਰਿਹਾ, ਮੇਰੇ ਜਿਹੜੇ ਸਾਡੇ ਪਾਰਟੀ ਦੇ ਆਗੂ ਸੀਗੇ ਉਹ ਜਿਹੜਾ ਫੰਡ ਅਨਾਉਂਸ ਕਰਕੇ ਗਏ ਸੀਗੇ। ਮੈਨੂੰ ਹੁਣੀ ਕਮੇਟੀ ਨੇ ਤੇ ਪੰਚਾਇਤ ਨੇ ਦੱਸਿਆ ਕਿ ਇੱਧਰਲੇ ਪਾਸੇ ਜਿਹੜਾ ਸੀ ਬਰਾਂਡਾ ਪਾਉਣਾ, ਉਹਦਾ ਕੰਮ ਅਧੂਰਾ ਪਿਆ ਤੇ ਉਹਦੇ ਲਈ 2 ਲੱਖ ਰੁਪਈਆ ਅਨਾਉਂਸ ਕੀਤਾ ਸੀ। ਉਹਨੂੰ ਤੁਸੀਂ ਸ਼ੁਰੂ ਕਰੋ ਕੰਮ ਨੂੰ, 2 ਲੱਗ ਜੇ, 3 ਲੱਗ ਜੇ, 4 ਲੱਗ ਜਾਵੇ, ਉਹ ਮੈਂ ਤੁਹਾਨੂੰ ਦਊਂਗੀ। ਇਹ ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ ਔਰ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸਾਨੂੰ ਹੋਰ ਬਲ ਬਖਸ਼ਣ ਇਸ ਇਲਾਕੇ ਦੀ ਸੇਵਾ ਕਰਨ ਦਾ, ਜੋ ਤੁਸੀਂ ਨੇ ਆਸਾਂ ਤੇ ਉਮੀਦਾਂ ਮੇਰੇ ਤੋਂ ਰੱਖੀਆਂ ਨੇ ਉਹਨਾਂ ਨੂੰ ਪੂਰਾ ਕਰਨ ਦਾ ਭਗਵਾਨ ਮੈਨੂੰ ਬਲ ਬਖਸ਼ਣ, ਸਮੱਤ ਬਖਸ਼ਣ, ਬੁੱਧੀ ਬਖਸ਼ਣ, ਇਹੀ ਅਰਦਾਸ ਕਰਦੇ ਹਾਂ। ਔਰ ਇੱਕ ਵਾਰ ਫੇਰ ਸਾਰੇ ਨਗਰ ਦਾ, ਸਾਰੀ ਕਮੇਟੀ ਦਾ, ਪੰਚਾਇਤ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਬੋਲ ਸਾਚੇ ਦਰਬਾਰ ਕੀ, ਬਹੁਤ ਬਹੁਤ ਧੰਨਵਾਦ।
ਨਹੀਂ ਆਉਂਦਾ, ਉਹਦੇ ਨਾਲ ਪਿਆਰ ਕਿੱਦਾਂ ਪਾਇਆ ਜਾਵੇ। ਸੋ ਇਹ ਉਹੀ ਜਗ੍ਹਾ ਹੈ ਗੁਰੂ ਮਹਾਰਾਜ ਜੀ ਦਾ। ਬੋਲ ਸਾਚੇ ਦਰਬਾਰ ਕੀ ਸੋ ਜੀ 24 Punjab News, Punjab ਦੀ ਧੜਕਣ।
ਜੈ।
ਹਾਂ, ਕੋਈ ਵੀ ਪ੍ਰੋਗਰਾਮ।
ਸੋ ਬਾਕੀ ਸੰਗਤ ਆਪਣੀ ਆਪਣੀ ਜਗ੍ਹਾ ਤੇ ਬੈਠਣ ਦੀ ਕਿਰਪਾਲਤਾ ਕਰੋ।
ਬਹੁਤ ਵਧੀਆ ਭਾਜੀ। ਸੋ ਥੋੜੀ ਜਿਹੀ ਆਵਾਜ਼ ਸਾਡੀ ਜਿੱਤੇ ਕਿਤੇ ਥੋੜੀ ਜਿਹੀ ਖੋਲ ਦਿਓ ਮੇਰਾ ਭਰਾ ਉੱਪਰ ਜਾ। ਮੇਰੇ ਗੁਰੂਆਂ ਦੀ ਸਿਫਤ ਨਾ ਲਿਖੀ ਜਾਵੇ, ਸੱਤਾਂ ਸਾਗਰਾਂ ਦੀ ਪਾਤ ਲੋਕ ਵਿੱਚ ਕੁੱਲ ਦਰਖਤ ਜਿੰਨੇ, ਤੇ ਭਾਵੇਂ ਸਭਨਾਂ ਦੀ ਕਲਮ ਬਣਾ, ਗੁਰੂ ਜੀ ਕਿਰਪਾ ਸ਼ਾਮ ਸਵੇਰੇ ਹਰ ਪਲ ਮੇਰੇ। ਸੋ ਜਿਹੜੇ ਗੁਰੂ ਵਾਲੇ ਆ ਤਾੜੀ ਲਾ ਕੇ, ਧਿਆਨ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਰੱਖ ਕੇ, ਜਿਹੜੇ ਗੁਰੂ ਵਾਲੇ ਆ, ਠੀਕ ਹੈ ਨਾ। ਗੁਰੂ ਜੀ ਕਿਰਪਾ ਕਿਰਪਾ ਹੀ ਰੱਖਿਓ, ਸ਼ਾਮ ਸਵੇਰੇ ਹਰ ਪਲ ਮੇਰੇ ਹੀ ਰੱਖਿਓ। ਗੁਰੂ ਜੀ ਕਿਰਪਾ, ਕਿਰਪਾ ਹੀ ਰੱਖਿਓ। ਗੁਰੂ ਜੀ ਕਿਰਪਾ, ਕਿਰਪਾ ਹੀ ਰੱਖਿਓ। ਗੁਰੂ ਜੀ ਕਿਰਪਾ, ਕਿਰਪਾ ਹੀ ਰੱਖਿਓ। ਸ਼ਾਮ ਸਵੇਰੇ ਹਰ ਪਲ ਮੇਰੇ, ਸ਼ਾਮ ਸਵੇਰੇ ਹਰ ਪਲ ਮੇਰੇ ਨੈਣਾਂ ਦੇ ਵਿੱਚ ਵਸਿਓ ਗੁਰੂ ਜੀ ਕਿਰਪਾ। ਪਾਕ ਪਤਨ ਤੋਂ ਬਾਬਾ ਜੀ ਦੇ ਲੱਗਦੇ ਸੋਹਣੇ ਜੈਕਾਰੇ, ਮਸਤ ਮਸਤ ਫਕੀਰ ਚੱਲਣ ਭੰਡਾਰੇ, ਮਸਤ ਫਕੀਰ ਚਿਮਟੇ ਵਾਲੇ ਦੇ, ਉਹ ਸਿੰਘੀਆਂ ਵਾਲੇ ਦੇ ਖੁੱਲੇ ਚੱਲਣ ਭੰਡਾਰੇ। ਤਾੜੀ ਲਾ ਕੇ। ਆਪ ਲਾਈਆਂ ਭਵਨ ਨਾਥ ਦਾ ਜਾਂਦੇ ਭਗਤ ਹਜ਼ਾਰਾਂ। ਮੇਰਾ ਬਾਬਾ ਪੌਣਾ ਹਾਰੀ ਦਾ ਚਿਮਟਾ। ਓ ਲਹਿਰਾਂ ਬਹਿਰਾਂ, ਲਹਿਰਾਂ ਬਹਿਰਾਂ, ਲਹਿਰਾਂ ਬਹਿਰਾਂ ਹੋ ਗਈਆਂ, ਜਿੱਥੇ ਜਿੱਥੇ ਵੱਜਿਆ। ਲਹਿਰਾਂ ਬਹਿਰਾਂ ਹੋ ਜੀ, ਲਹਿਰਾਂ ਬਹਿਰਾਂ ਹੋ ਗਈਆਂ। ਚਿਮਟਾ ਵੱਜਿਆ ਗੁਰੂ ਨਾ ਝਾੜੀ, ਜਿੱਥੇ ਲਾਈ ਬਾਬੇ ਨੇ ਤਾੜੀ। ਜਿੱਥੇ ਲਾਈ ਬਾਬੇ ਨੇ ਤਾੜੀ। ਜੋਗੀ ਤੇ ਮੋਰ ਸਵਾਰੀ, ਮੇਰੇ ਬਾਬੇ ਦਾ ਚਿਮਟਾ, ਹਾਰੀ ਚਿਮਟਾ, ਮੇਰੇ ਜੋਗੀ ਦਾ ਚਿਮਟਾ। ਧੂਣੇ ਵਾਲੇ ਦਾ ਚਿਮਟਾ। ਉਹ ਲਹਿਰਾਂ ਬਹਿਰਾਂ ਹੋ ਗਈਆਂ, ਲਹਿਰਾਂ ਬਹਿਰਾਂ ਹੋ ਗਈਆਂ, ਜਿੱਥੇ ਜਿੱਥੇ ਵੱਜਿਆ। ਲਹਿਰਾਂ ਬਹਿਰਾਂ ਹੋ ਗਈਆਂ। ਗੁਫਾ ਦੇ ਕੋਲ, ਜਿੱਥੇ ਡਮ ਡਮ ਵੱਜਦੇ ਢੋਲ। ਗੁਫਾ ਦੇ ਕੋਲ, ਜਿੱਥੇ ਡਮ ਡਮ ਵੱਜਦੇ ਢੋਲ। ਮੇਰੇ ਬਾਬੇ ਦਾ ਚਿਮਟਾ, ਹਾਰੀ ਦਾ ਚਿਮਟਾ, ਮੇਰੇ ਬਾਬੇ ਦਾ ਚਿਮਟਾ। ਧੂਣੇ ਵਾਲੇ ਦਾ ਚਿਮਟਾ, ਸਿੰਘੀਆਂ ਵਾਲੇ ਦਾ ਰਤਨੋ ਮਾਈ ਆਜਾ ਚਮਟਾ ਵਜਿਆ ਸ਼ਾਤ ਲਾਈ ਜਿੱਥੇ ਤਾਰੀ ਰਤਨੋ ਲੱਸੀ ਰੋਟੀ ਕੱਪ ਦਿਖਾਈ ਮੇਰੇ ਬਾਬੇ ਦਾ ਚਮਟਾ ਪਾਉਣਾ ਹਾਰੇ ਦਾ ਚਮਟਾ ਮੇਰਾ ਵਾਲੇ ਦਾ ਚਮਟਾ ਉਹ ਲਹਿਰਾਂ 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 ਹੋ ਗਈਆਂ ਜਿੱਥੇ ਜਿੱਥੇ ਸਾਡੇ ਸਿਰ ਤੇ ਹੱਥ ਤੇਰਾ ਤੂੰ ਲਾਡਲਾ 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 ਤੂੰ ਲਾਡਲਾ ਰਤਨੋ ਤੂੰ ਲਾਡਲਾ ਰਤਨੋ ਬਾਬਾ ਜੀ ਅਸੀਂ ਲਾਡਲੇ ਤੇਰੇ। ਦੁੱਖਾਂ ਦੀਆਂ ਲਹਿਰਾਂ ਨੇ ਸਾਨੂੰ ਬੜਾ ਡੋਬਣਾ ਚਾਹਿਆ, ਮੈਂ ਕਦਾਂ ਡੁੱਬ ਜਾਂਦਾ ਹੋਵੇ ਨਾਥ ਮਲਾਹਵਣ ਆਇਆ। ਦੁੱਖਾਂ ਦੀਆਂ ਲਹਿਰਾਂ ਉਹ ਬੇੜੀ ਡੁੱਬਦੀ ਨਹੀਂ, ਜਿਹਦੇ ਜੋਗੀ ਹਰ ਪਲ ਨੇੜੇ। ਤੂੰ ਲਾਡਲਾ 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 ਰਤਨੋ ਦਾ ਬਾਬਾ ਜੀ ਅਸੀਂ ਲਾਡਲੇ ਤੇਰੇ। ਬਾਬਾ ਜੀ ਅਸੀਂ ਲਾਡਲੇ ਤੇਰੇ। ਤੂੰ ਲਾਡਲਾ ਰਤਨੋ ਦਾ ਬਾਬਾ ਜੀ ਅਸੀਂ ਲਾਡਲੇ ਤੇਰੇ। ਸਾਡੇ ਸਿਰ ਤੇ ਹੱਥ ਤੇਰਾ।
ਜੀ ਅੱਜ ਪਹੁੰਚੇ ਉਰੇ ਸਿੱਧ ਬਾਬੇ ਦੇ ਸਮਾਧ ਪ੍ਰੋਗਰਾਮ ਜਗਰਾਤਾ ਕਰਾਇਆ ਜਾ ਰਿਹਾ।
ਪਹਿਲਾਂ ਤਾਂ ਸਭ ਤੋਂ ਬਹੁਤ ਬਹੁਤ ਵਧਾਈ ਹੈ ਜਿੰਨੀ ਟੀਮ ਹੈ, ਬਹੁਤ ਸੋਹਣਾ ਉਪਰਾਲਾ। ਹਰ ਸਾਲ ਦੀ ਤਰ੍ਹਾਂ ਇਹ 22ਵਾਂ ਮਨਾ ਰਹੇ ਹੋ ਜੀ, 22ਵਾਂ ਜਿਹੜਾ 18ਵਾਂ ਜਾਗਰਣ ਹੈ, ਵਿਸ਼ਾਲ ਭਗਵਤੀ ਜਾਗਰਣ ਜਿਹੜਾ ਬਾਬਾ ਸਿੱਧ ਸਮਾਧੀ ਕਮੇਟੀ ਵੱਲੋਂ ਆ, ਜਿਹੜਾ ਸਮੂਹ ਨਗਰ ਨਿਵਾਸੀ ਹਰਦਿੱਤਪੁਰਾ ਤੇ ਸਾਰਿਆਂ ਦਾ ਸੋਹਣਾ ਉਪਰਾਲਾ ਕਿ ਪਿੰਡ ਨੂੰ ਇੱਕ ਚੰਗੀ ਜਗ੍ਹਾ, ਚੰਗੇ ਧਰਮ ਨਾਲ ਜੋੜ ਕੇ ਤੇ ਇੱਕ ਇਨਸਾਨੀਅਤ ਦਾ ਵਧੀਆ ਰੂਪ ਪੇਸ਼ ਕਰ ਰਹੇ ਨੇ। ਤੇ ਜਿੱਥੇ ਤੁਸੀਂ ਦੇਖੋ, ਨਹੀਂ ਤਾਂ ਆਮ ਤੌਰ ਤੇ ਨਾ ਜਾਤਾਂ ਪਾਤਾਂ ਧਰਮਾਂ ਦੇ ਵਿੱਚ ਵੰਡ ਕੇ ਲੋਕਾਂ ਨੂੰ ਰੱਖਦੇ ਨੇ, ਪਰ ਮੈਂ ਇੱਕ ਹੋਰ ਮੈਨੂੰ ਵੱਡੀ ਗੱਲ ਮਿਲੀ ਕਿ ਜੇ ਇਹੋ ਜਿਹੇ ਇਹ ਪੁੰਨਦਾਨ ਕਰਦੇ ਨੇ। ਤੇ ਮੈਂ ਪੁੱਛ ਰਿਹਾ ਸੀ ਹਾਕਮ ਸਿੰਘ ਹੋਰਾਂ ਨੂੰ ਕਿ ਪਿੰਡ ਦੇ ਵਿੱਚ ਜ਼ਿਆਦਾਤਰ ਕਾਰੋਬਾਰ ਕੀ ਹੈ? ਉਹ ਕਹਿੰਦਾ ਜੀ ਸਾਡੇ 250 ਤੋਂ ਉੱਪਰ ਮਸ਼ੀਨ ਹੈ, ਤੇ ਲੋਕ ਜਿਹੜੇ ਦੇਸ਼ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਜਿਹੜੇ ਮਿਹਨਤਕਸ਼ ਲੋਕ ਜਿਹੜੇ ਨੇ ਇਸ ਪਿੰਡ ਦੇ ਵਿੱਚ ਰਹਿੰਦੇ ਨੇ, ਤੇ ਬੜੀ ਹੀ ਮੈਂ ਕਹਿੰਦਾ ਇਹ ਕਿਰਪਾ ਹੁੰਦੀ ਹੈ ਸੰਤਾਂ ਮਹਾਂਪੁਰਸ਼ਾਂ ਦੀ, ਜਿਨ੍ਹਾਂ ਦੀ ਤੁਸੀਂ ਉਸਤਤ ਕਰਦੇ ਹੋ। ਤੇ ਨਾਲ ਹੀ ਇੱਕ ਚੰਗਾ ਉਪਰਾਲਾ ਹੈ ਨੌਜਵਾਨ ਸਾਥੀਆਂ ਦਾ ਤੇ ਇਹਨਾਂ ਨੂੰ ਪ੍ਰੇਰ ਕੇ ਇੱਕ ਚੰਗੇ ਪਾਸੇ ਲੈ ਕੇ ਜਾਣ ਦਾ। ਤੇ ਮੈਂ ਇਹੀ ਅਰਦਾਸ ਬੇਨਤੀ ਕਰੂੰਗਾ, ਇਹੀ ਅਪੀਲ ਕਰੂੰਗਾ ਸੰਗਤ ਨੂੰ ਕਿ ਇਕੱਠੇ ਹੋ ਕੇ ਰਹੋ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ ਕਿ ਸਾਰੇ ਪਿੰਡ ਤੇ ਸਾਰੇ ਨਗਰ ਤੇ ਕਿਰਪਾ ਬਣਾਈ ਰੱਖੇ। ਤੇ ਨਾਲ ਹੀ ਜਿਹੜੀ ਜਿੰਨੇ ਇਹ ਨੌਜਵਾਨ ਸਾਥੀ ਨੇ, ਸਾਰਿਆਂ ਦੀਆਂ ਇੱਛਾਵਾਂ, ਸਾਰੇ ਪਰਿਵਾਰਾਂ ਦੀਆਂ ਇੱਛਾਵਾਂ ਜਿਹੜੀਆਂ ਨੇ, ਜਿਸ ਇੱਛਾ ਦੇ ਨਾਲ ਅੱਜ ਭਗਵਤੀ ਜਾਗਰਣ ਦੇ ਵਿੱਚ ਆਉਣਗੇ ਜਾਂ ਮੱਥਾ ਟੇਕਣ ਆਉਂਦੇ ਨੇ, ਸਾਰੀਆਂ ਪੂਰਨ ਹੋਣ। ਸਾਰੇ ਪਰਿਵਾਰ ਜਿਹੜੇ, ਸਾਰੇ ਜਿੰਨੇ ਪਰਿਵਾਰ ਨੇ ਇਸ ਪਿੰਡ ਦੇ ਨਗਰ ਨਿਵਾਸੀ ਨੇ, ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹਿਣ।
ਬਾਬਾ ਦੇ 18ਵਾਂ ਵਿਸ਼ਾਲ ਜਾਗਰਣ ਕਰਵਾਇਆ ਜਾ ਰਿਹਾ, ਕੀ ਕਹੋਗੇ ਇਸ ਬਾਰੇ?
ਬਿਲਕੁਲ, ਅੱਜ ਬਹੁਤ ਹੀ ਸੁਭਾਗਾਂ ਵਾਲਾ ਦਿਨ ਹੈ ਔਰ ਮੈਂ ਆਪਣੇ ਆਪ ਨੂੰ ਵੱਡੇ ਸੁਭਾਗਾਂ ਵਾਲੇ ਸਮਝਦੀ ਹਾਂ ਕਿ ਅੱਜ ਡੇਰਾ ਬਾਬਾ ਸਿੱਧ ਸਮਾਧੀ ਕਮੇਟੀ ਦੇ ਬਹੁਤ ਵੱਡੇ ਉਪਰਾਲੇ ਦੇ ਤਹਿਤ ਅੱਜ ਜਿਹੜਾ ਵਿਸ਼ਾਲ ਭਗਵਤੀ ਜਾਗਰਣ ਪਿੰਡ ਹਰਦਿੱਤਪੁਰਾ ਦੇ ਵਿੱਚ ਸਮੂਹ ਕਮੇਟੀ ਦੇ ਵੱਲੋਂ ਪੰਚਾਇਤ ਦੇ ਨਗਰ ਦੇ ਸਹਿਯੋਗ ਦੇ ਨਾਲ ਕਰਵਾਇਆ ਜਾ ਰਿਹਾ। ਸੋ ਮੈਂ ਸਾਰਿਆਂ ਨੂੰ ਵਧਾਈ ਦਿੰਦੀ ਹਾਂ ਔਰ ਵਾਹਿਗੁਰੂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੀ ਹਾਂ ਕਿ ਜੋ ਵੀ ਮਨੋਕਾਮਨਾਵਾਂ ਭਾਵਨਾਵਾਂ ਲੈ ਕੇ ਨਗਰ ਨੇ, ਕਮੇਟੀ ਨੇ ਜੋ ਵੀ ਇਹ ਜਿਹੜਾ ਉਪਰਾਲਾ ਕੀਤਾ, ਪਰਮਾਤਮਾ ਇਹਨਾਂ ਦੀਆਂ ਮਨੋਕਾਮਨਾਵਾਂ ਭਾਵਨਾਵਾਂ ਪੂਰੀਆਂ ਕਰਨ ਔਰ ਇਸੇ ਤਰ੍ਹਾਂ ਜਿਹੜਾ ਬਲ ਬਖਸ਼ਦੇ ਰਹਿਣ ਤਾਂ ਜੋ ਇਹਨਾਂ ਦੇ ਜਿਹੜੇ ਸਮਾਗਮ ਨੇ ਹੁੰਦੇ ਰਹਿਣ।